ਇੰਦਰ ਸਿੰਘ ਸੁੱਖਾ, ਪ੍ਰੋਪਰਟੀ ਡੀਲਰ।
ਹਾਂ, ਕੰਮ ਕੀ ਕਰਦੇ ਜੀ?
ਕੰਮ ਪ੍ਰਾਪਰਟੀ ਦਾ ਕਰਦੇ ਨਾਲ ਬਾਈ ਦਾ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਮੱਲੋਵਾਲੀ ਆ, ਬਲਰਾਮਪੁਰ। ਮੈਂ ਸਾਬਕਾ ਸਰਪੰਚ ਹਾਂ।
ਹਾਂਜੀ, ਤੇ
ਇਹਦੇ ਸਬੰਧ 'ਚ ਅੱਜ ਤੋਂ 7, 8, 10 ਦਿਨ ਤੋਂ ਪਹਿਲਾਂ ਦੀਆਂ ਕਾਲਾਂ ਆਉਂਦੀਆਂ ਵੀ ਸਾਨੂੰ 50 ਲੱਖ ਰੁਪਈਆ ਦਿਓ, ਵੀ ਮੈਂ ਬੋਲਦਾ, ਬਿੱਲਾ ਬੋਲਦਾ, ਬਿੱਲਾ ਮਾਗਾ। ਪਹਿਲਾਂ ਗੋਪੀ ਦੇ ਨਾਂ ਤੋਂ ਆਉਂਦੀਆਂ ਰਹੀਆਂ, ਗੋਪੀ ਗੈਂਗ ਦੇ ਨਾਂ ਤੋਂ ਫੋਨ ਆਉਂਦੇ ਰਹੇ। ਉਹਨਾਂ ਦੀ ਰਿਕਾਰਡਿੰਗਾਂ ਵੀ ਅਸੀਂ SHO ਸਾਹਿਬ ਨੂੰ ਦੇ ਕੇ ਆਏ ਹਾਂ ਤੇ ਦਰਖਾਸਤ ਵੀ ਲਿਖਾਈ ਆ। ਅੱਜ ਅਸੀਂ ਵੀ ਪਠਾਨਕੋਟ ਦੇ ਕੰਮ ਗਏ ਸੀ ਆਪਣੇ, ਤੇ ਬੱਚੇ ਘਰ ਹੀ, ਦਫ਼ਤਰ ਕੋਈ ਨਹੀਂ ਹੈਗਾ। ਤੇ ਸਾਨੂੰ ਉੱਥੇ ਪਤਾ ਲੱਗਾ ਵੀ ਘਰੋਂ ਗੁਆਂਢੀਆਂ ਨੇ ਦੱਸਿਆ ਵੀ ਤੁਹਾਡੇ ਦਫ਼ਤਰ ਦੇ ਸੀ ਗੋਲੀਆਂ ਚਲਾ ਗਏ ਆ। ਦੋ ਗੋਲੀਆਂ ਚੱਲੀਆਂ, ਇੱਕ ਗੋਲੀ ਉਹਨਾਂ ਦੀ ਖਨੀ ਉੱਥੇ ਡਿੱਗ ਪਈ ਖਨੀ ਉਸ ਤਰ੍ਹਾਂ ਹੀ। ਅਸੀਂ ਤਾਂ ਹੁਣੇ ਆਉਣ ਡਏ ਅਜੇ।
ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ?
ਨਹੀਂ, ਕੋਈ ਨਹੀਂ ਮੌਜੂਦ ਨਹੀਂ।
ਦਫ਼ਤਰ
ਆਰ ਪਾਰ ਵੱਜੀ। ਹਾਂਜੀ, ਪੁਲਿਸ ਕਹਿੰਦੇ ਆ ਜੀ ਬੰਦੇ ਫੜਨ ਡਏ ਆ, ਫੜੇ ਆ ਉਹ ਅੱਜ ਅਜੇ ਕੋਈ ਸਾਨੂੰ ਇਹੋ ਚਾਹੁੰਦੇ ਆ ਵੀ ਜਿਹੜੇ ਬੰਦੇ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਫੜ ਕੇ ਤੇ ਜੇਲ੍ਹਾਂ ਦੇ ਪਿੱਛੇ ਸੁੱਟਿਆ ਜਾਵੇ ਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ। ਵੇਖੋ ਜੀ, ਪਿਛਲੇ ਥੋੜ੍ਹੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਆ ਜੇ, ਘੁਮਾਣੀ ਬਹੁਤ ਮਸ਼ਹੂਰ ਦੁਕਾਨ ਵਾ ਕੱਪੜੇ ਦੀ, ਗੋਲ ਹੱਟੀ, ਚੰਗੇ ਵਧੀਆ ਭਲੇ ਮਾਨਸ ਵਪਾਰੀ ਆ, ਉਹਨਾਂ ਦੇ ਫਾਇਰਿੰਗ ਹੋਈ ਉਹਨਾਂ ਦੇ। ਉਹ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਆਉਣ ਡਈਆਂ। ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ। ਰੁਜ਼ਗਾਰ ਪੰਜਾਬ 'ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਦੋਂ ਇੱਦਾਂ ਤਾਂ ਬਾਜ਼ਾਰਾਂ ਦੇ ਵਿੱਚ ਗੋਲੀਆਂ ਚੱਲਣਗੀਆਂ, ਧਮਕੀਆਂ ਦੇਣਗੇ, ਲੁੱਟਾਂ ਖੋਹਾਂ ਹੋਣਗੀਆਂ? ਕਿਹੜਾ ਹਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਹੀ ਕਾਰੋਬਾਰ ਕਰਕੇ ਦਈਏ, ਇੱਥੇ ਕੀ ਕਰਨਾ। ਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਤੇ ਜਿਹੜਾ ਆਹ ਵਾਧਾ ਜਿਹੜਾ ਜਾਣ ਡਿਆ ਕੰਮ ਲੁੱਟਾਂ ਖੋਹਾਂ ਦਾ, ਇਹ ਬੰਦ ਹੋਣਾ ਚਾਹੀਦਾ ਜੀ। ਪੁਲਿਸ ਦੀ ਕਾਰਜਕਾਰੀ ਤੇ ਪੁਲਿਸ ਵਿਚਾਰੀ ਹੈ ਹੀ, ਮੁਲਾਜ਼ਮ ਹੀ ਥੋੜ੍ਹੇ ਆ ਥਾਣੇ ਦੇ ਵਿੱਚ, ਜਿੰਨੇ ਜੋਗੇ ਹੈਗੇ ਵਿਚਾਰੇ ਕਰੀ ਜਾਣ ਡੇ ਆ ਜੀ। ਤੇ ਵੱਧ ਤੋਂ ਵੱਧ ਅਸੀਂ ਤੇ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਇਹਨਾਂ ਦਾ ਨੱਥ ਪਾਈ ਜਾਵੇ।